ਮੈਂ ਮਾਣ ਭੱਜ ਲੈਣ ਦੀ ਆਵਾਜ਼ ਸ੍ਰੀ ਆਕਾਲ ਵਾਹ ਸ੍ਰੀ ਆਕਾਲ ਤੁੰਗਿਆ ਲਿਓ ਬਾਬਾ ਜੀ ਨਾ ਯੋ ਜੱਟ ਜੀ ਭਾਈ ਭੋਲੇ ਆਇਆ ਮੇਰੀ ਵੀਡੀਓ ਆਇਆ ਬੱਜਿਆ ਕਿਹਨੂੰ ਕਹ ਰਹੇ ਹੋ 9 ਮੈਿਕੋ <refine this scene> <isode> <görüş> ਅੱਜ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਘਰ ਖੜੇ ਆ ਮੁੱਖ ਮੰਤਰੀ ਪੰਜਾਬ ਸਦਾ ਭਗਵੰਤ ਸਿੰਘ ਮਾਹ ਜੀ ਦੇ ਉਦੇਸ਼ਾਂ ਅਨੁਸਾਰ ਉਹਨਾਂ ਨੇ ਨਗਰ ਕੌਂਸਲ ਸੰਸਦ ਦੇ ਪ੍ਰਧਾਨ ਲਈ ਸੀਨੀਅਰ ਪ੍ਰਧਾਨ ਤੇ ਵਾਈਸ ਪ੍ਰਧਾਨ ਲਈ ਜਿਹੜੇ ਇੱਥੇ ਚੋਣ ਕਰਵਾਈ ਗਈ ਸਾਰੇ ਕੌਂਸਲਰ ਸਹਿਬਾਨਾਂ ਨੇ ਸੋਚ ਚੁੱਕੀ ਸੋ ਉਹਨਾਂ ਨੇ ਚੁਣਿਆ ਆਪਣੀ ਰਾਜੂ ਪਾਟਿਆ ਜੀ ਦੀ ਵਾਈਫ ਧਰਮਪਤਨੀ ਜੀ ਪ੍ਰਧਾਨ ਕੁਲਵਿੰਦਰ ਸਿੰਘ ਕਾਲਾ ਸੀਨੀਅਰ ਵਾਈਸ ਪ੍ਰਧਾਨ ਤੇ ਆਪਣੇ ਸੋਨੀ ਜੀ ਸਵਨ ਸੋਨੀ ਉਹ ਵਾਈਸ ਪ੍ਰਧਾਨ 15 ਨੇ ਬਹੁਤ ਖੁਸ਼ੀ ਦੀ ਗੱਲ ਹੈ ਕਿ 15 ਦੇ 15 ਕੌਂਸਲਰ ਸੇ ਬੰਨਣਾ ਨੇ ਉਹਨਾਂ ਦੇ ਹੱਥ ਹੱਕ 'ਚ ਹੱਥ ਖੜੇ ਕੀਤੇ ਸੋ ਪ੍ਰਮਾਤਮਾ ਦਾ ਸੁਪਰਾਨਾ ਕੀਤਾ ਕਿ ਮਾਲਕਾ ਈਸ਼ੁਰਾਈ ਜਿਸ ਤਰ੍ਹਾਂ ਸਾਰੇ ਪਿਆਰ ਕਰਦੇ ਆ ਅਸੀਂ ਵੀ ਸਾਰੇ ਇਕੱਠੇ ਹੋ ਕੇ ਇਸੇ ਤਰ੍ਹਾਂ ਇਨਸਾਨੀਅਤ ਦੀ ਸੇਵਾ ਕਰੀਏ ਤੇ 15 ਦੇ 15 ਵਾਡਾਂ ਦੇ ਵਿੱਚ ਜਿਹੜੇ ਕੰਮਾਂ ਦੀ ਵਿਕਾਸ ਦੀ ਜਿਹੜੀ ਨੇ ਰਿਲੇਗੀ ਕਿਵੇਂ ਦੇਖਦੇ ਹੋ 14 ਤਰੀਕ ਨੂੰ ਕਹਿੰਦੇ ਆ ਕਿ ਲੁਧਿਆਣੇ ਦਾ ਮੇਅਰ ਆ ਜਿਹੜਾ ਉਹ ਵੀ ਬਣਦਾ ਜਿਸ ਤਰ੍ਹਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਤਗੜੀ ਬਹੁਮਤ ਰਾਤ ਮਿਲੀ ਆ ਅੱਜ ਵੀ ਮਿਲਣ ਲਈ ਤਿਆਰੀ ਹੈ ਪੱਲੀਗੜੀ ਜਾ ਰਹੇ ਆ ਸੋ ਬਹੁਤ 14 ਨੂੰ ਮੇਰ ਜਿਹੜੇ ਸਾਡੀ ਲੁਧਿਆਣੇ ਦੀ ਕੋਈ ਸਾਡੀ ਭੈਣ ਕੋਈ ਸਾਡੀ ਬੇਟੀ ਜਿਹੜੀ ਬਣੂਗੀ ਸੋ ਲੁਧਿਆਣੇ ਦਾ ਵੀ ਵਿਕਾਸ ਜਿਹੜਾ ਬਹੁਤ ਤੇਰੀਆਂ ਨਾਲ ਕਰਾਵਾਂਗੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸ਼ੁਕਰ ਗੁਜ਼ਾਰ ਹੈ ਸਤਗੁਰ ਦਾ ਜਿਹੜੇ ਸਾਡੇ ਪਾਰਟੀ ਸੁਪਰੀਮੋਰਵਨ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਲੋਕ ਕਮਲ ਖੁਸ਼ ਨੇ ਸਭ ਸਤਗੁਰ ਦੀ ਦਿਆ ਚੱਲਦੀ ਹੈ ਤੇ ਮਾਲਕ ਦਾ ਮੈਂ ਸ਼ੁਕਰ ਗੁਜ਼ਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ। ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਦੀਆਂ। ਸਾਡੀ ਸਮੁੱਚੀ ਲੀਡਰਸ਼ਿਪ ਸੀਐਮ ਸਾਹਿਬ ਭਗਵੰਤ ਸਿੰਘ ਸਾਹਿਬ ਸਾਡੇ ਅਦੀਪ ਸਿੰਘ ਮੁੰਡੀਆਂ ਜੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਸ ਲੈ ਕੇ ਸਮਝਾਇਆ ਕਿ ਸਾਨੂੰ ਜਿਹੜਾ ਸਾਹਨੇ ਵਾਲਾ ਭਾਰ ਹੈ ਉਹ ਸੌਪਿਆ ਗਿਆ ਤੇ ਮੈਂ ਸਾਰੇ ਹੀ ਸਾਡੇ ਜਿੰਨੇ ਵੀ ਕਾਉਂਸਲਰ ਸਹਿਬਾਨ ਨੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦਾ ਬੜੇ ਹੀ ਪਿਆਰ ਸਤਿਕਾਰ ਨਾਲ 15 ਦੇ 15 ਕਾਉਂਸਲਰਾਂ ਨੇ ਸਾਡੇ ਨਾਲ ਜਿਹੜਾ ਪਿਆਰ ਨਾਲ ਹਾਂ ਨਾ ਦਾ ਹਾਰਾ ਮਾਰਿਆ ਬਹੁਤ ਹੀ ਜ਼ਿਆਦਾ ਧੰਨਵਾਦ ਸਾਰੇ ਕੌਂਸਲਰ ਭਰਾਵਾਂ ਦਾ ਸਾਰੇ ਹੀ 15 ਦੇ 15 ਕੌਂਸਲਰ ਸਹਿਬਾਨ ਨੇ ਜਿਹੜੇ ਵੀ ਸਾਹਨੇਮਾਲ ਦੇ ਹੋਰ ਵੀ ਜਿੰਨੇ ਵਾਸੀ ਨੇ ਅਸੀਂ ਯਕੀਨ ਦਿਵਾਉਂਦੇ ਆ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਜਿੰਨਾ ਵੀ ਵੱਧ ਵੱਧ ਸਾਹਨੇਮਾਲ ਦਾ ਵਿਕਾਸ ਹੋਊਗਾ ਵੱਧ ਤੋਂ ਵੱਧ ਵਿਕਾਸ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸੋਚਿਆ ਪਹਿਲਾਂ ਕਿਹੜੇ ਕੰਮ ਤੋਂ ਸ਼ੁਰੂਆਤ ਕਰਨ ਜਾਂਦੇ ਆ ਪਹਿਲਾਂ ਜੀ ਹੁਣੇ ਥੋੜੀ ਜਿਹੀ ਹੋਈ ਆ ਜੇ ਜਿੰਨੇ ਵੀ ਸਾਡੇ ਕੌਂਸਲਰ ਸਹਿਬਾਨ ਨੇ ਸਾਰਿਆਂ ਦੇ ਅਸ਼ੀਰਵਾਦ ਨਾਲ ਸਾਰਿਆਂ ਦੀ ਸਲਾਹ ਨਾਲ ਚੱਲਾਂਗੇ ਜੀ ਹਾਂਜੀ ਹਾਂਜੀ ਭਾਈ ਜੀ ਅੱਜ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੇ 15 ਦੇ 15 ਕੈਂਡੀਡੇਟ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਐਨੀ ਮਾਣੀ ਜੀ ਧੀ ਨੂੰ ਇਹਨਾਂ ਮਾਨ ਬਖਸ਼ਿਆ ਮੈਂ ਪੂਰੇ ਸਾਨੇਵਾਲ ਚ ਕੰਮ ਕਰ ਪਾਵਾਂਗੀ ਪਹਿਲੀ ਵਾਰੀ ਦੇਖੋ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਨੋ ਪੁਜਾਰਨੀ ਅੱਜ ਸਿਧਾਨਪੁਰੀ ਕੌਂਸਲ ਦੀ ਤੇ ਮੈਂ ਸਾਰੇ ਐਮਸੀਆਂ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਆ ਤੇ ਮੈਂ ਸ਼ਹਿਰ ਵਾਸੀਆਂ ਅਨਸਰਨਵਾਲ ਵਾਸੀਆਂ ਨੂੰ ਕਹਿਣਾ ਚਾਹੁੰਦੀ ਆ ਵੀ ਇਹ ਨਹੀਂ ਤੁਸੀਂ ਪੂਜਾ ਰਾਣੀ ਕੋਲੇ ਹੀ ਪਹੁੰਚ ਕਰਨੀ ਆ ਤੁਸੀਂ ਸਾਰੇ ਕਾਉਂਸਲਰਾਂ ਕੋਲ ਜਾਣਾ ਉਹ ਤੁਹਾਡੀ ਬਿਲਕੁਲ ਜਿਵੇਂ ਵੀ ਪੂਜਾ ਤੋਂ ਨੂੰ ਹੈਲਪਰ ਦੀ ਲੋੜ ਹੋਊਗੀ ਫਿਰ ਇਹ ਤੋਂ ਲੈਣਗੇ ਨਹੀਂ ਉਹ ਉਹਨਾਂ ਦਾ ਉਹਵੇਂ ਕੰਮ ਚੱਲੂਗਾ ਜਦ ਇਹ ਪੂਰੀ ਸਪੋਰਟ ਕਰਨ ਕਾਉਂਸਲਰਾਂ ਦੀ ਮਹਿਲਾ ਨੂੰ ਕਿੰਨੀ ਖੁਸ਼ੀ ਆ ਇੱਕ ਮਹਿਲਾ ਕੈਂਡੀਡੇਟ ਪ੍ਰਧਾਨ ਬਣਿਆ ਵਾਹ ਜਿਆਦਾ ਤੁਸੀਂ ਇਹ ਤਾਂ ਦੇਖ ਲਓਗੇ ਜਦੋਂ ਹੁਣ ਇਹ ਮਤਲਬ ਜਾਣਗੇ ਡੋਰ ਟੂ ਡੋਰ ਨਾ ਤੇ ਪਾਰਟੀ ਰੱਖਣਗੇ ਉਦੋਂ ਪਤਾ ਲੱਗੂਗਾ ਵੀ ਮਹਿਲਾ ਜਿਆਦਾ ਹੋਣੀ ਆ ਮਹਿਲਾ ਨੇ ਬਹੁਤ ਜਿਆਦਾ ਸਪੋਰਟ ਕੀਤਾ ਇਹ ਤੁਸੀਂ ਦੇਖ ਸਕਦੇ ਹੋ ਜਿਹਦੇ ਮੁੰਡਿਆ ਸਾਹਿਬ ਨੇ ਕੱਟ ਕੀਤਾ ਸੀ ਨਾ ਉਹਦੇ ਚ ਮਹਿਲਾ ਹੀ ਬਹੁਤ ਜਿਆਦਾ ਸੀ ਉਦੋਂ ਹੀ ਉਹ ਐਲਾਨ ਕਰ ਗਏ ਸੀ ਕਿ ਮੁੰਡਿਆ ਸਾਹਿਬ ਬਈ ਇਹ ਨਹੀਂ ਹੈਗਾ ਵੀ ਲੇਡੀਜ਼ ਨਹੀਂ ਬਣ ਸਕਦੀ ਪ੍ਰਧਾਨ ਇਹ ਵੀ ਹੋ ਸਕਦੀ ਆ ਵੀ ਸਾਡੀ ਭੈਣ ਵੀ ਪ੍ਰਧਾਨ ਬਣ ਸਕਦੀ ਆ ਸਾਨੂੰ ਉਸ ਦਿਨ ਤੋਂ ਆਸ ਹੋ ਗਈ ਸੀ ਬਈ ਪੂਜਾ ਦਾ ਜਿਹੜਾ ਮੁਕਾਬਲਾ ਸੀਗਾ ਉਹ ਫਸਮਾ ਵੀ ਸੀਗਾ ਤੇ ਵਧੀਆ ਵੋਟਾਂ ਨਾਲ ਵੀ ਸਾਡੇ ਨਾਲ ਤੋਂ ਜਿਆਦਾ ਜਿੱਤੀ ਆ ਤੇ ਸਾਨੂੰ ਇਹਦੇ ਤੇ ਬਹੁਤ ਮਾਣ ਆ। ਮਹਿਲਾਵਾਂ ਦਾ ਰਾਜ ਆ ਚੁੱਕਿਆ ਹੂੰ ਮਾਨ। ਹਾਂਜੀ ਨਹੀਂ ਅਸੀਂ ਮਰਦਾਂ ਨੂੰ ਵੀ ਮੂਰੇ ਰੱਖਾਂਗੇ। ਉਹ ਵੀ ਸਾਡੇ ਭਾਈ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਂਨੇ ਵਾਲ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਬਣੇ ਰਾਜਦੀਪ ਭਾਟੀਆ ਪੂਜਾ ਰਾਣੀ ਜੀ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਸਾਰੇ ਹੀ ਸਾਰੇ ਹੀ 15 ਦੇ 15 ਵਾਰਡ ਦੇ ਕੌਂਸਲਰਾਂ ਨੇ ਸਾਰਿਆਂ ਨੇ ਕਾਂਗਰਸ ਪਾਰਟੀ ਮੈਂ ਕਾਂਗਰਸ ਪਾਰਟੀ ਤੋਂ ਕਾਂਗਰਸ ਕੌਂਸਲਰਾਂ ਸਾਰੇ ਹੀ ਪਾਰਟੀਆਂ ਦੇ ਸਮਰਥਨ ਦੇ ਨਾਲ ਇਹਨਾਂ ਨੂੰ ਪ੍ਰਧਾਨ ਚੁਣਿਆ ਜੀ ਬਹੁਤ ਬਹੁਤ ਮੁਬਾਰਕਾਂ ਜੀ ਸ਼ਹਿਰ ਨਿਵਾਸੀ ਕਿਵੇਂ ਦੇਖਦੇ ਹਨ ਨਵਾਂ ਪ੍ਰਧਾਨ ਮਿਲਿਆ ਸ਼ਹਿਰ ਨੂੰ ਵੈ ਗੁੱਡ ਕੇ ਖਾਲਸਾ ਵੈ ਗੁੱਡ ਕੇ ਫਤਿਹ ਹਰਜਿੰਦਰ ਸਿੰਘ ਪ੍ਰਧਾਨ ਟਕਸਿੰਨ ਸਾਹਨੇਵਾਲ ਜੀ ਅੱਜ ਜੋ ਮੰਤਰੀ ਸਾਹਿਬ ਨੇ ਰਾਜ ਦੀ ਪਟਿਆ ਦੇ ਘਰੋਂ ਜੋ ਮਤਲਬ ਸੁਹਰਾਨੀ ਨੂੰ ਦੇ ਕੇ ਸਮਰਥਨ ਮਤਲਬ ਕਹਿਣ ਦਾ ਪੂਰਾ ਵਕਾਲਾ ਸਾਸੀਂ ਪੂਰੀ ਉਮੀਦ ਕਰਦੇ ਹਾਂ ਵੀ ਸਾਹਨੇਵਾਲ ਦਾ ਕੋਈ ਵੀ ਕਾਰਜ ਅਧੂਰਾ ਨਹੀਂ ਰਹੂਗਾ ਜਿਹੜਾ ਵਿਕਾਸ ਪੱਖੋਂ ਅੱਖੋਂ ਪਰੋਖੇ ਹੋ ਚੁੱਕਿਆ ਸੀਗਾ ਸਾਨੂੰ ਪੂਰੀ ਉਮੀਦ ਹੈ ਇਸ ਗੱਲ ਦੀ ਜਿੰਨੇ 15 ਦੇ 15 ਵਾਰਡ ਦੇ ਕੌਂਸਲਰ ਸਾਹਿਬ ਨੇ ਉਹ ਸਾਰਿਆਂ ਨੇ ਸਹਿਮਤੀ ਆ ਔਰ ਸਾਰਿਆਂ ਇੱਕ ਮੁੱਠ ਹੋ ਕੇ ਇੱਕ ਟੀਮ ਵਰਕ ਦੇ ਥਰੂ ਇਹ ਸਾਰੇ ਕੰਮ ਨੂੰ ਨਿਪਟਰਿਆਣਗੇ ਔਰ ਅਸੀਂ ਪਬਲਿਕ ਨੂੰ ਇਹ ਮਤਲਬ ਪਬਲਿਕ ਤੋਂ ਅਸੀਂ ਆਸ ਰੱਖਦੇ ਆ ਜੀ ਕੋਈ ਵੀ ਕੰਮ ਹੋਣ ਵਾਲਾ ਠੀਕ ਹੈ ਨਾ ਅਸੀਂ ਉਹ ਨਹੀਂ ਕਹਿਣਾ ਕਿ ਉਹਨੇ ਇਹਨਾਂ ਤੱਕ ਪਹੁੰਚ ਕਰਨੀਆਂ ਜਾਂ ਸਾਡੇ ਕੌਂਸਲਰ ਤੱਕ ਪਹੁੰਚ ਕਰਨੀਆਂ ਅਸੀਂ ਸ਼ਹਿਰ ਦੇ ਸਾਰੇ ਮਾਜਿਸ ਪਰਸਨ ਜਿੰਨੇ ਵੀ ਅਸੀਂ ਸ਼ਹਿਰੀ ਵਾਸੀ ਆ ਉਹ ਸਾਡੇ ਤੱਕ ਵੀ ਪਹੁੰਚ ਕਰ ਸਕਦੇ ਆ ਅਸੀਂ ਉਹਨਾਂ ਦੀ ਗੱਲ ਨੂੰ ਕਨਵੇਰ ਤੇ ਕਰਾਂਗੇ ਔਰ ਸਾਨੂੰ ਪੂਰੀ ਉਮੀਦ ਇਸ ਗੱਲ ਦੀ ਕੋਈ ਵੀ ਕੰਮ ਸਾਨੇਵਾਲ ਦਾ ਅਧੂਰਾ ਨਹੀਂ ਰਿਹਾ